ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਇਟਲੀ ਦੇ ਸ਼ਹਿਰ ਲਨਾਸਕੋ ਦੇ ਵਿੱਚ ਫਰੂਟ ਮੇਲਾ ਲੱਗਦਾ ਜੋ, ਤੇ ਬਣੇ ਰਹੋ ਆਪਣੇ ਬਲੌਗ ਦੇ ਨਾਲ। ਲਓ ਜੀ, ਆ ਦੇਖੋ ਐਪਲ ਦਾ ਬਣਾਇਆ ਹੋਇਆ। ਇਕੱਠ ਦੇਖੋ ਇਹਨਾਂ ਦਾ ਬਹੁਤ ਹੋਇਆ ਹੋਇਆ। ਤੇ ਇੱਧਰ ਸਟਾਲਾਂ ਲੱਗੀਆਂ ਹੋਈਆਂ ਨੇ, ਸਭ ਨੇ ਆਪੋ ਆਪਣੀਆਂ ਲਾਈਆਂ ਹੋਈਆਂ ਨੇ। ਇੱਧਰ ਐਪਲਾਂ ਦੀ ਆ, ਤੇ ਇੱਧਰ ਜੂਸ ਵਗੈਰਾ, ਐਪਲਾਂ ਦਾ ਜੂਸ, ਤੇ ਇੱਧਰ ਉਹਨਾਂ ਦੇ ਮੀਟ ਵਗੈਰਾ ਦੀਆਂ ਨੇ। ਤੇ ਅਲੱਗ-ਅਲੱਗ ਸਟਾਲਾਂ ਲੱਗੀਆਂ ਹੋਈਆਂ ਨੇ। ਇੱਧਰ ਕੌਫੀ ਆ, ਤੇ ਇੱਧਰ ਵੀ ਸੇਬਾਂ ਦਾ, ਕਾਸੇ ਕਾਸੇ ਨਾ ਕਾਸੇ ਦਾ, ਤੇ ਇੱਧਰ ਕਿਤਾਬਾਂ ਦੀ ਲਾਈ ਹੋਈ ਆ। ਇੱਧਰ ਵੀ ਐਪਲ ਵਗੈਰਾ ਦੀ ਆ ਗਈ, ਇੱਧਰ ਮੀਟ ਵਗੈਰਾ ਦੀ ਆ ਗਈ ਆ। ਇੱਧਰ ਆ ਗਿਆ ਮੇਨ ਇਹਨਾਂ ਦਾ ਲਾਇਆ ਹੋਇਆ ਜਿਹੜਾ ਟੈਂਟ।
Lei proprio non ama? Non ama né analcolico né alcolico, ma perché ha assaggiato ed è una cosa che
ਕੋਈ ਨਾ ਕੋਈ ਲੱਗੇ ਹੋਏ ਨੇ ਦੱਸਣ ਆਪਦੇ ਫਰੂਟਸ ਬਾਰੇ।
Ma neanche l'analcolico, che in realtà non ha alcol, però magari a base di...
ਤੇ ਇੱਧਰ ਦੇਖੋ ਇਹਨਾਂ ਦੇ ਲਾਏ ਹੋਈਆਂ ਨੇ ਸਟਾਲਾਂ। Ciao, buongiorno। ਅਲੱਗ-ਅਲੱਗ ਸਭ ਨੇ ਆਪਦਾ ਆਪਦਾ ਜੋ ਵਗੈਰਾ ਪ੍ਰੋਡਕਟ ਵਗੈਰਾ ਵੇਚਦੇ ਨੇ, ਉਹ ਸਾਰੇ ਕੁਛ ਲਾਏ ਹੋਏ ਨੇ ਇਹਨਾਂ ਨੇ। ਇੱਧਰ ਵੀ ਫੇਰ ਆ ਗਏ ਮੀਟ ਮੂਟ ਵਾਲੀਆਂ ਆ ਗਈਆਂ। ਇੱਧਰ ਆ ਗਏ ਫਰੂਟਸ ਵਗੈਰਾ ਦਾ। ਸਟਾਲਾਂ ਬਹੁਤ ਲੱਗੀਆਂ ਹੋਈਆਂ ਨੇ ਜੀ। ਇੱਧਰ ਬੁੱਕਸ ਵਗੈਰਾ ਦਾ ਆ ਗਈਆਂ। ਤੇ ਇੱਧਰ ਇਹ ਵੀ ਹਰ ਤਰ੍ਹਾਂ ਦਾ ਜੂਸ ਵਗੈਰਾ, ਜਿੱਦਾਂ ਮੁਰੱਬਾ ਹੁੰਦਾ। ਦੇਖੋ ਇੱਧਰ ਐਪਲ ਦੀਆਂ ਆ ਗਈਆਂ।
ਇਕੱਠ ਬਹੁਤ ਜ਼ਿਆਦੇ ਆ, ਦੇਖ ਸਕਦੇ ਹੋ। ਤੇ ਆਹ ਆ ਗਿਆ ਇਹਨਾਂ ਦਾ ਡੈਕੋਰੇਸ਼ਨ ਕਰੀ ਹੋਈ ਆ ਕਿੱਦਾਂ ਕਿੱਦਾਂ।
Alla fine non è che uno li dà soddisfazione, dà soddisfazione soprattutto perché voglio
ਤੇ ਇੱਧਰ ਇਹਨਾਂ ਦੀਆਂ ਇਹ ਆ ਗਈਆਂ ਮੋਮਬੱਤੀਆਂ ਬਣਾਈਆਂ ਹੋਈਆਂ ਨੇ ਡੈਕੋਰੇਸ਼ਨ ਦੇ ਵਿੱਚ। ਚਾਓ। ਤੇ ਇਹ ਆ ਗਏ ਜਿੱਦਾਂ ਕੱਪੜਿਆਂ ਦੇ ਬਣਾਏ ਹੋਏ ਨੇ ਆਰਟੀਫਿਸ਼ਲ ਕੁੜੀਆਂ ਦੇ ਕੰਨਾਂ 'ਚ ਪਾਉਣ ਲਈ। ਤੇ ਇਹ ਵੀ ਇੱਧਰ ਇਹਨਾਂ ਦੇ ਆਪਦੇ ਪ੍ਰੋਡਕਟ ਨੇ।
ਰੇਟ ਬਹੁਤ ਚੌਵੀ ਯੂਰੋ, ਸਤਾਰਾਂ ਯੂਰੋ,
ਬਹੁਤ ਜ਼ਿਆਦਾ ਹੋਆ।
ਪਰਸੈਂਟ ਸਮੈਲ ਵੀ ਦੇ ਦੂੰ।
ਹੂੰ ਦੇਖੋ ਜੀ, ਤੇ ਇੱਧਰ ਫਲਾਵਰ ਆ ਗਏ ਤੇ ਹੋਰ ਡੈਕੋਰੇਸ਼ਨ ਦਾ ਸਮਾਨ ਆ ਗਿਆ। ਚਾਓ। ਇੱਧਰ ਆ ਗਿਆ ਇਹਨਾਂ ਦਾ ਮੀਟ ਵਗੈਰਾ ਦੇ, ਇੱਧਰ ਚੀਜ਼ ਵਗੈਰਾ ਆ ਗਈ। ਤੇ ਇਹਨਾਂ ਦੀਆਂ ਬੀਨੋ ਆ ਗਈਆਂ, ਬੈੜੀ ਦਾ ਮੀਟ ਆ ਗਿਆ। ਇੱਧਰ ਇਹ ਆ ਗਏ ਇਹਨਾਂ ਦੇ ਬਿਸਕਿਟ ਵਗੈਰਾ, ਕਿੱਦਾਂ ਆਪ ਤਿਆਰ ਕਰਦੇ ਨੇ, ਬਣਾਉਂਦੇ ਨੇ। ਇਕੱਠ ਬਹੁਤ ਜ਼ਿਆਦੇ ਆ, ਦੇਖ ਸਕਦੇ ਹੋ। ਤੇ ਇਹਨਾਂ ਦੀਆਂ ਸਟਾਲਾਂ ਲਾਈਆਂ ਹੋਈਆਂ ਨੇ, ਕਿਸੇ ਨੇ ਖਾਣ ਪੀਣ ਦੀ ਆ, ਕਿਸੇ ਦੇ ਕਾਸੇ ਦੀ ਆ। ਦੇਖੋ ਡੈਕੋਰੇਸ਼ਨ ਵਾਲਾ ਸਮਾਨ, ਪੋਟ ਵਗੈਰਾ ਰੱਖਣ ਨੂੰ। ਇੱਧਰ ਵੀ ਆ ਗਈਆਂ ਬੀਨੋ ਵਗੈਰਾ ਤੇ ਫਰੂਟਸ ਵਗੈਰਾ ਆ ਗਏ। ਅਸੀਂ ਸਭ ਨੇ ਆਪਦੇ ਆਪਦੇ ਪ੍ਰੋਡਕਟ ਦੀਆਂ ਮਸ਼ਹੂਰੀਆਂ ਕਰੀਆਂ ਹੋਈਆਂ ਨੇ ਉਰੇ। ਕੋਈ ਨਾ ਕੋਈ ਹੋਊ ਇਹਨਾਂ ਦੇ ਮਸਾਲੇ ਮਸੂਲੇ ਨੇ ਮਾਮੇ, ਕੋਈ ਕਹਿੰਦਾ ਹਾਂ ਮਸਾਲੇ ਮਸੂਲੇ ਨੇ ਇਹਨਾਂ ਦੇ ਆਪਦੇ ਤਿਆਰ ਕਰਦੇ ਹੋਣਗੇ ਹਨਾ। ਹਮ। ਚਾਓ।
ਅਸੀਂ ਮੀਟ ਦੀਆਂ ਸਟਾਲਾਂ ਇਹਨਾਂ ਦੀਆਂ ਬਹੁਤ ਨੇ, ਬਹੁਤ ਜ਼ਿਆਦਾ ਨੇ ਸਟਾਲਾਂ। ਚਾਓ ਤੇ ਇੱਧਰ ਪ੍ਰੋਡਕਟ ਵਗੈਰਾ ਆ ਗਏ ਇਹਨਾਂ ਦੇ, ਤੇ ਆ ਵੀ ਖਾਣ ਪੀਣ ਵਾਲਾ ਸਮਾਨ, ਇੱਧਰ ਆ ਕਾਫੇ ਵਗੈਰਾ ਦੇਖ ਸਕਦੇ ਹੋ।
ਰੇਟ ਬਹੁਤ ਪੱਚੀ ਯੂਰੋ, ਸੱਤ ਯੂਰੋ, ਪੈਂਤੀ ਯੂਰੋ, ਪੰਦਰਾਂ ਯੂਰੋ, ਉੱਨੀ ਯੂਰੋ।
ਹੂੰ
ਉਹ ਸੈਂਟ ਆ।
ਹੂੰ ਲੱਗਦਾ ਤਾਂ ਸੈਂਟ ਆ, ਮੈਂ ਕਿਹਾ ਲੱਗਦਾ ਤਾਂ ਸੈਂਟ ਆ, ਪਰ ਸਮਾਨ ਬਹੁਤ ਮਹਿੰਗਾ ਜੀ ਇੱਥੇ। ਖਾਣ ਪੀਣ ਵਾਲੀਆਂ ਸਟਾਲਾਂ ਬਹੁਤ ਜ਼ਿਆਦਾ ਨੇ। ਤੇ ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਆ ਮਸ਼ੀਨਰੀ ਵਾਲਾ ਜਾ ਕੇ। ਉੱਧਰ ਘੋੜੇ ਵੀ ਨੇ, ਟਾਂਗਾ। ਤੇ ਅੱਗੇ ਆ ਗਿਆ ਬੀਨੋ ਦਾ। ਇਹ ਆ ਗਈਆਂ ਫਰੂਟਸ ਦੀਆਂ, ਰੇਟ ਲਾਇਆ ਪਿਆ ਅਲੱਗ ਅਲੱਗ ਇਹਨਾਂ ਨੇ। ਸਟ੍ਰਾਬੇਰੀ ਆ ਗਈ। ਤੇ ਇੱਧਰ ਆ ਗਿਆ ਆਪਣੇ ਸ਼ਹਿਦ, ਅਲੱਗ ਅਲੱਗ ਵੈਰਾਈਟੀਆਂ ਸ਼ਹਿਦ ਦੀਆਂ,
È ancora peggio, no, è ancora peggio, perché se fosse
ਪਾਸਤਾ ਵਗੈਰਾ, ਬੀਅਰ ਵਗੈਰਾ।
Non ci danno quell'energia immediata, quindi ok, eventualmente ha dei gel o delle barrette nei momenti.
ਤੇ ਆ ਆ ਗਏ ਨੇ ਜੂਸ ਦੇ। ਇੱਥੇ ਆ ਗਈਆਂ ਨੇ ਬੁੱਕਸ ਵਗੈਰਾ। ਬੁੱਕਸ ਦੀ ਸਟਾਲ ਵੀ ਹੈਗੀ ਆ ਜੀ, ਦੇਖੋ।
Ti, ti lascio così poi ti dico cosa adesso chiacchiero con
ਦੇਖੋ ਬਣਾਇਆ ਹੋਇਆ ਲੱਕੜ ਦੇ ਉੱਲੂ, ਮੂਰਤੀਆਂ ਬਣਾਈਆਂ ਹੋਈਆਂ ਨੇ ਲੱਕੜ ਦੀਆਂ।
Adesso è ospedale, neanche proprio perché ha problema di
ਹੈਗੇ ਨੇ ਝੁਮਕੇ ਕੁੜੀਆਂ ਦੇ। ਤੇ ਇੱਧਰ ਹੈਗਾ ਚੀਜ਼ ਵਗੈਰਾ। ਚਾਓ ਚਾਓ।
ਲਓ ਜੀ, ਦੇਖੋ ਇਹਨਾਂ ਨੇ ਹਲ ਤਰਫਾਲੀਆਂ ਕਿਵੇਂ ਸਾਂਭੇ ਹੋਏ ਨੇ ਆਪਦੇ ਪੁਰਾਣੇ। ਆਹ ਹਲ ਨੇ, ਬਲਦਾਂ ਨਾਲ ਕਰਦੇ ਸੀ ਖੇਤੀ। ਦੇਖੋ ਜੀ, ਆਹ ਵੱਟਾਂ ਪਾਉਣੇ ਵਾਲਾ ਜਿੰਦਾ, ਆਹ ਪਲਟਾਵੇਂ ਹਲ, ਉਹ ਪੱਲਾ ਹਲ। ਬਾਕੀ ਪਤਾ ਆਪਾਂ ਨੂੰ ਵੀ ਨਹੀਂ ਇਹਨਾਂ ਚੀਜ਼ਾਂ ਬਾਰੇ, ਕਿਉਂਕਿ ਪਹਿਲੀ ਵਾਰ ਦੇਖ ਰਿਹਾ ਮੈਂ ਤਾਂ। ਆਹ ਬੱਗੀ ਆ ਗਈ, ਬੱਗੀ, ਟੋਕਰਾ ਗੱਡਾ। ਪੁਰਾਣਾ ਸਮਾਨ ਸੰਭਾਲਿਆ ਹੋਇਆ ਵੀ ਇੱਦਾਂ ਇੱਦਾਂ ਦਾ ਸੀਗਾ ਇਹਨਾਂ ਦਾ। ਆਹ ਪੁਰਾਣੇ ਇਹਨਾਂ ਦੀਆਂ ਤੰਗਲੀਆਂ ਤੁੰਗਲੀਆਂ ਆ ਬਲਦਾਂ ਦੀਆਂ ਹੋਣਗੀਆਂ। ਤੇ ਉੱਧਰ ਪਏ ਨੇ ਜਾਪੇ ਜੂਪੇ, ਆਰੀਆਂ ਤੇ ਆ ਪੰਪ ਸਪਰੇਅ ਵਾਲਾ। ਟਾਹਣੀਆਂ ਦੀਆਂ ਬੁਣ ਬੁਣ ਬਣਾਉਂਦਾ ਬਾਬਾ ਟੋਕਰੀਆਂ। ਇੱਧਰ ਲੱਕੜ ਦੀਆਂ ਬਣਾ ਰਿਹਾ ਮੂਰਤੀਆਂ ਵਗੈਰਾ, ਜਿੱਦਾਂ ਵੀ ਬਣਦੀਆਂ ਨੇ। ਉਹ ਬਣਾ ਰਹੇ ਨੇ ਲੱਕੜ ਦੀਆਂ ਮੂਰਤੀਆਂ, ਜਿੱਦਾਂ ਵੀ ਬਣਾਉਣੀਆਂ ਨੇ। ਅਲੱਗ ਅਲੱਗ ਰੇਟ ਹੈ ਇਹਨਾਂ ਦਾ। ਦੇਖੋ ਜੀ ਕਾਰੀਗਰੀ ਬਾਬੇ ਦੀ।
ਆ ਲੱਕੜ ਦਾ ਰੰਦਾ ਹੈ ਤੇ ਜੁੱਤੀਆਂ ਬਣਦੀਆਂ ਨੇ। ਆ ਥੱਲਾ ਲੱਕੜ ਦਾ, ਲੱਕੜ ਦੀ ਜੁੱਤੀ ਬਣਦੀ ਆ ਇਹ। ਬਣੀਆਂ ਹੋਈਆਂ ਨੇ ਲੱਕੜ ਦੀਆਂ ਜੁੱਤੀਆਂ, ਲੱਕੜ ਦੀਆਂ ਜੁੱਤੀਆਂ ਬਣੀਆਂ ਹੋਈਆਂ ਨੇ। ਆਹ ਜੀ ਦੇਖੋ, ਇਹ ਡਿਜ਼ਾਈਨ ਬਣਾਏ ਹੋਏ ਨੇ ਜਵਾਕ ਰੱਖੇ ਹੋਏ।
Oppure c'è
ਜੀ ਠੀਕ ਹੈ।
ortopedia.
ਦੇਖੋ ਰੱਸਾ ਗੇਟ ਦਾ ਕਿੱਦਾਂ ਬਣਦੀਆਂ ਨੇ ਲੱਜਾਂ। ਦੇਖੋ ਜੀ, ਉੱਧਰੋਂ ਉਹ ਗੇਟ ਰਿਹਾ ਭਾਈ,
Guarda che tira via.
ਇੱਦਾਂ ਬਣ ਹੁੰਦੇ ਆ ਰੱਸੇ। ਉਹ ਉੱਧਰੋਂ ਟੁੱਟ ਗਿਆ। ਇਕੱਠ ਦੇਖੋ ਜੀ। ਲਓ ਜੀ, ਇਹ ਆ ਗਏ ਮੈਸੀ ਵਾਲਿਆਂ ਦੇ ਫੋਰ ਬਾਈ ਫੋਰ। ਤੇ ਆਹ ਦੇਖੋ ਕੈਬਨ ਬੰਦ। ਬਹੁਤ ਵੱਡੇ ਵੱਡੇ ਟਰੈਕਟਰ ਆ। ਆਹ ਰਿਹਾ ਸਲਾਂਸਰ, ਸਲਾਂਸਰ ਸਾਈਡ ਤੇ ਕੱਢੇ ਹੋਏ ਨੇ। ਸਾਰੇ ਕੈਬਨ ਬੰਦ ਨੇ, ਬਿਨਾਂ ਕੈਬਨ ਤੋਂ ਵੀ ਹੈਗੇ ਆ। ਤੇ ਇੱਕ ਆ ਪੱਖਾ, ਇਹ ਜਿੱਦਾਂ ਕਹਿੰਦੇ ਫਰੂਟ ਤੇ ਬਰਫ਼ ਵਗੈਰਾ ਜੰਮਦੀ ਆ, ਉਹ ਚੀਜ਼ ਨੂੰ ਪਰੇ ਕਰਦਾ। ਤੇ ਇੱਧਰ ਬਾਈ ਲੱਕੜੀ ਦੀ ਮੂਰਤੀ ਘੜਨ ਲੱਗਿਆ ਪਿਆ, ਟੂਟੀ ਵਾਲਾ ਬਣਾ ਰਿਹਾ। ਦੇਖੋ ਜੀ ਕਲਾਕਾਰੀ ਇਹਨਾਂ ਦੀ।